ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਪਿੰਡ ਢੋਟੀਆਂ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਨੌਸ਼ਹਿਰੇ ਪੰਨੂਆਂ ਤੋਂ।
ਡੈਡੀ ਦਾ
ਦੋਸਤੋ, ਨੌਸ਼ਹਿਰੇ ਪੰਨੂਆਂ ਬਿਲਕੁਲ ਬਾਈਪਾਸ ਤੋਂ ਇੱਕ ਸੜਕ ਜਿਹੜੀ ਪਿੰਡ ਢੋਟੀਆਂ ਨੂੰ ਆਉਂਦੀ ਹੈ ਤੇ ਤਕਰੀਬਨ ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਆ ਵੀਰ ਗਗਨ ਉਹਨਾਂ ਦੇ ਘਰ ਦੀ, ਸ਼ਹਿਰ ਢੋਟੀਆਂ ਤੋਂ, ਸ਼ਹਿਰ ਨੌਸ਼ਹਿਰੇ ਪੰਨੂਆਂ ਤੋਂ।
ਆਉਣ ਦੇ ਹੋਣਾ ਜੀ। ਹੈਲੋ,
ਤੇ ਅੱਜ ਦੋਸਤੋ ਜਿਹੜੇ ਆਪਾਂ ਐਨੀਮਲ ਤੁਹਾਨੂੰ ਦਿਖਾਉਣੇ ਆ ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰੋਂ, ਤੇ ਵੀਰ ਗਗਨ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਵੀਰ ਗਗਨ ਤੋਂ ਲੈ ਲਾਂਗੇ। ਇੱਕ ਵਾਰੀ ਤਰੀਕ ਤੁਸੀਂ ਨੋਟ ਕਰ ਲਓ। ਤਰੀਕ ਦੋਸਤੋ ਅੱਜ ਅਠਾਈ ਨਵੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਕੋਈ ਦੁਪਹਿਰ ਦੇ ਬਾਰਾਂ ਕੁ ਵਜੇ ਦਾ ਸਮਾਂ, ਠੀਕ ਹੈ ਜੀ। ਅੱਜ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਛੇ ਨਗ ਨੇ ਟੋਟਲ, ਤਿੰਨ ਵਹਿੜਾਂ ਸੂਈਆਂ, ਤਿੰਨ ਗੱਭਣ ਤਿਆਰੀ ਵਾਲੇ ਐਨੀਮਲ ਆ। ਤੇ ਇੱਕ ਜਿਹੜੀ ਦੋਸਤੋ ਮੇਨ ਗੱਲ ਆ, ਪੜ ਪੜਤਾ ਪੁੜਤਾ ਬੜਾ ਜਾਇਜ਼ ਹੋਣ ਵਾਲਾ। ਤਕਰੀਬਨ ਵੀਰ ਗਗਨ ਦੱਸ ਰਿਹਾ ਸੀਗਾ ਵੀ ਸੱਠੋਂ ਅੰਦਰ ਬਾਹਰ ਹੀ ਮਾਲ ਆ, ਵੀ ਸੱਠੋਂ ਅੰਦਰ ਬਾਹਰ ਹੀ ਰੇਟ ਆ, ਠੀਕ ਹੈ ਜੀ। ਬਾਕੀ ਕਿਹੜੇ ਐਨੀਮਲ ਦਾ ਕਿੰਨਾ ਕਿੰਨਾ ਮੁੱਲ ਆ, ਉਹ ਆਪਾਂ ਤੁਹਾਨੂੰ ਪੂਰੀ ਡਿਟੇਲ ਜਿਹੜੀ ਇਸ ਵੀਡੀਓ ਦੇ ਵਿੱਚ ਦੇ ਦਿਆਂਗੇ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀਆਂ ਸੂਈਆਂ ਨੇ ਤੇ ਕੀ ਰੇਟ, ਕੀ ਪੜਤਾ। ਤੇ ਪਿੰਡ ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਹੈ ਜੀ। ਤੇ ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬੜੇ ਵਧੀਆ ਗਗਨ ਵੀਰੇ, ਕਾਇਮ ਸੇ ਤਾਂ?
ਐ ਬੜੀ ਕਿਰਪਾ ਗੁਰੂ ਰਾਮਦਾਸ ਦੀ।
ਹੋਰ ਭਾਊ ਗੁਰਮੇਲ ਸਿੰਘ ਹੋਣੀ ਮਾਰੀ ਜਾਂਦੇ ਛਾਲਾਂ?
ਵਧੀਆ ਜੀ ਵਧੀਆ। ਆਹ ਗਏ ਉਹ ਵੀ ਮਾਲ ਡੰਗਰ ਨੂੰ, ਉਹ ਨਾ ਵਹਿੜਾ ਇੱਕ ਆਪਣੇ ਕੋਈ ਬੰਦਾ ਸੱਜਣ ਹੀ, ਉਹ ਤੋਂ ਛੇ ਸੱਤ ਨਗ ਸੀ, ਉਹ ਫੋਨ ਕਰਨ ਦੇ ਕੱਲ ਦੇ ਵੀ ਆਇਓ।
ਠੀਕ ਆ ਜੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਮੈਂ ਵੀ ਗਗਨ ਵੀਰੇ ਥੋੜਾ ਜਿਹਾ ਵਕਫਾ ਪੈ ਗਿਆ ਮੈਨੂੰ ਤਾਂ ਝੋਨੇ ਦੀ ਵਢਾਈ ਤੋਂ ਬਾਅਦ ਤੇ ਬਿਜਾਈ ਕਣਕਾਂ ਦੀ ਬਾਅਦ।
ਸੰਧੂ ਸਾਹਿਬ ਝੋਨਾ ਵੱਢਣ ਲੱਗ ਪਏ, ਫਿਰ ਕਣਕ ਬੀਜਣ ਲੱਗ ਪਏ।
ਆਹ
ਕੋਈ ਸ਼ਹਿਰ ਦੇ ਮੰਨ ਲਓ ਮਸਲੇ ਆਪਣੇ ਨਾਲ ਡੇਅਰੀਆਂ ਵਾਲੇ ਦੋ ਕੁ ਭਰਾ ਸੀ ਆਪਣੇ, ਬੜੇ ਭਰਾਵਾਂ ਨੂੰ ਵੱਧ ਵਰਤਦੇ ਆਪਣੇ ਨਾਲ, ਉਹਨਾਂ ਨੂੰ ਪੰਜ ਪੰਜ ਮਹੀਆਂ ਦਿੱਤੀਆਂ।
ਹਾਂਜੀ। ਅੱਛਾ ਜੀ।
ਫਿਰ ਆਪਣਾ ਇੱਕ ਸੱਜਣ ਆਇਆ ਵੀਰ ਆਵੇ, ਇਹਨਾਂ ਨੂੰ ਮਤਲਬ ਆਪਣੇ ਗਵਾਂਢੀ ਆ, ਇਹ ਚਾਚੇ ਭਤੀਏ ਨੂੰ ਇਹਨਾਂ ਨੂੰ ਬਾਰਾਂ ਤੇਰਾਂ ਗਾਈਂ ਦਿੱਤੀਆਂ ਦੋਵਾਂ ਤਿੰਨਾਂ ਦਿਨਾਂ 'ਚ।
ਹਾਂਜੀ ਬਿਲਕੁਲ। ਹਾਂ ਬਿਲਕੁਲ। ਹੂੰ
ਤੇ ਵੀਡੀਓ ਆਪਾਂ ਪਾਉਣੀ ਸੀ, ਪਰਸੋਂ ਵੀ ਪਾਉਣੀ ਸੀ, ਚੌਥ ਵੀ ਪਾਉਣੀ ਸੀ, ਤੇ ਮੁੜ ਕੇ ਫਿਰ ਇਹ ਵੀਰ ਹੁਣੀ ਆ ਗਏ, ਤੇ ਫਿਰ ਇਹਨਾਂ ਕਰਕੇ ਮਾਲ ਦੇਣਾ ਪਿਆ, ਮਾਲ ਖਲੋਣ ਨਹੀਂ ਪਿਆ।
ਆਹ ਆ ਵੀ ਮਾਲ ਮਤਲਬ ਇਹ ਖਲੋਣ ਨਹੀਂ ਮਿਲਿਆ ਵੀ।
ਮਤਲਬ ਵੀਡੀਓ ਥੋੜੀ ਆਪਣੀ ਲੇਟ ਹੋ ਗਈ ਆ, ਬਾਕੀ ਮਾਲ ਆਪਣਾ ਰੈਗੂਲਰ ਹੀ ਦੋ ਦੋ ਚਾਰ ਚਾਰ ਨਗ ਰੋਜ਼ ਹੀ ਆਪਣੇ ਵਿਕਦੇ ਰਹੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਐਨੀਮਲ ਨੇ, ਠੀਕ ਆ ਜੀ, ਅੱਜ ਫਿਲਹਾਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਤੇ ਪੜਤਾ ਵੀਰ ਗਗਨ ਉਹੀ ਗੱਲ ਆ ਵੀ ਸੱਠੋਂ ਅੰਦਰ ਬਾਹਰ ਹੀ ਮਾਲ ਆ।
ਮੈਂ ਨਾ ਸੰਧੂ ਸਾਹਿਬ ਇਹ ਕੰਮ ਉੱਡਦੀਆਂ ਵਾਲਾ ਹੀ ਆ।
ਚਲੋ ਵੀ ਹਾਂ
ਦੋ ਵੱਛੀਆਂ ਰਾਤੀ ਸੂਈਆਂ ਵਾ ਕੱਲ ਬਾਰਾਂ ਕੁ ਵਜੇ ਦੀਆਂ, ਤੇ ਇੱਕ ਵੈੜ ਬੰਨੇ ਤੇ ਵੱਜੀ ਜਿਹੜੀ ਉਹ ਪਰਸੋਂ ਦੀ ਸੂਈ, ਵੱਛਾ ਮਗਰ ਉਹਦੇ, ਇੱਕ ਇੱਕ ਦੇ ਮਗਰ ਵੱਛੀ ਆ।
ਲਓ ਵੀ ਲਓ ਦੋਸਤੋ, ਵੈਸੇ ਵੀਡੀਓ ਵੇਖ ਕੇ ਆਨੰਦ ਆ ਜਾਊਗਾ ਵੀਰਾਂ ਨੂੰ, ਠੀਕ ਹੈ ਜੀ, ਕਿਉਂਕਿ ਪੜਤੇ ਬਿਲਕੁਲ ਜਾਇਜ਼ ਤੇ ਜੈਨੂਅਨ ਆ। ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ, ਉਹਦੇ ਵੀ ਬਿਲਕੁਲ ਪਹੁੰਚ ਦੇ ਵਿੱਚ ਐਨੀਮਲ ਨੇ, ਠੀਕ ਆ। ਕੋਈ ਜ਼ਿਆਦਾ ਮੁੱਲ ਨਹੀਂ, ਕੋਈ ਲੱਖੋਂ ਜਾਂ ਅੱਸੀ ਹਜ਼ਾਰ ਵਾਲੀ ਉਹ ਗੱਲਬਾਤ ਨਹੀਂ ਗੀ, ਬਿਲਕੁਲ ਜਾਇਜ਼। ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਵੀਰ ਗਗਨ ਇੱਥੋਂ ਕਰਦੇ ਆ, ਬਲੈਕ ਰੰਗ ਦੇ ਵਿੱਚ ਜਿਹੜੀ ਆ ਬੈੜ ਖੜੀ ਆ ਆਪਣੇ।
ਹਾਂਜੀ ਹਾਂਜੀ। ਸੰਧੂ ਸਾਹਿਬ ਕੋਈ ਇਹਦਾ ਤੀਜਾ ਸੂਆ ਮੰਨ ਲੇ, ਕੋਈ ਚੌਥਾ ਮੰਨ ਲੇ, ਆਪਾਂ ਜਿੱਦਣਾ ਨਹੀਂ ਕਿਸੇ ਨਾਲ।
ਅੱਛਾ ਜੀ,
ਪਰਸੋਂ ਰਾਤ ਦੀ ਸੂਈ ਆ, ਹੁਣ ਇਹ ਟਾਈਮ ਇਸ ਵੇਲੇ ਸਤਾਰਾਂ ਕਿਲੋ ਬੋਲੀ ਹੋਊਗੀ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਤੀਜਾ ਸੂਆ
ਸੰਧੂ ਸਾਹਿਬ ਸਭ ਚੌਥਾ ਹੀ ਮੰਨ ਲੇ, ਸਮਝ ਲਾਵੇ ਆਪਦੀ,
ਆਪਦੀ ਸਮਝ ਵੇਖ ਲਓ। ਲਓ ਦੋਸਤੋ, ਤੀਜਾ ਸੂਆ ਵੀ ਭਰਾ ਮੰਨ ਲਏ, ਪਰਸੋਂ ਦੀ ਸੂਈ ਆ ਤੇ ਕਿੰਨਾ ਸੋਲਾਂ ਸਤਾਰਾਂ ਸੋਲਾਂ ਕਿਲੋ।
ਸੋਲਾਂ ਕਿਲੋ ਹੀ ਮੰਨੇ, ਹੋਊਗਾ ਸਤਾਰਾਂ ਹੀ, ਤੇ ਬਾਕੀ ਦੁੱਧ ਦਊਗੀ ਬਾਈ ਤੇਈ ਕਿਲੋ ਹੀ ਵੈੜ।
ਅੱਛਾ ਜੀ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਸੋਲਾਂ ਸਤਾਰਾਂ ਕਿਲੋ ਹੁਣ ਬੌਲੀ ਦੇ ਵਿੱਚ ਆ, ਮਗਰ ਇਹਦੇ ਬੱਚਾ ਮੇਲ ਕਾਫ ਆ।
ਹਾਂਜੀ ਵੱਛਾ ਆਵੇ ਬੱਜਾ ਨਾੜੂ ਨਾਲ ਜੇ ਬੱਚੇ ਦੇ ਅਠਾਵੇ ਵੀਰ ਮੜਾ ਨੂੰ।
ਆ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਪਲਿਆ ਪਲੀ ਦਾ ਬੱਚਾ ਆ ਦੇਖੋ, ਆ ਬੱਚਾ ਜੀ, ਠੀਕ ਆ ਜੀ, ਆ ਮੇਲ ਕਾਫ ਆ।
ਆਵੇ ਨਾੜੂ ਗਿੱਲਾ ਜੋ ਬੱਚਾ ਦਾ।
ਬਿਲਕੁਲ ਬਿਲਕੁਲ। ਸੋ ਜਿਹੜਾ ਦੋਸਤੋ ਬੱਚਾ ਨਾੜੂ ਤੇ ਦੋ ਤੀਜੇ ਚੌਥੇ ਦਿਨ ਦੇ ਵਿੱਚ ਆ, ਸੋ ਨਾੜੂ ਦੇ ਬੱਚਾ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ ਆਹ ਬੱਚਾ। ਤੇ ਬਾਕੀ ਗਗਨ ਵੀਰੇ, ਚਵਾ ਚਬੂ ਦੀ ਕਿਦਾਂ?
ਮੈਂ ਨਾ ਸੰਧੂ ਸਾਹਿਬ, ਬਾਕੀ ਥਣ ਵੇਖ ਕੇ ਅਗਲੇ ਨੇ ਜੱਜਮੈਂਟ ਲਾ ਲੈਣੀ। ਬਹੁਤ ਜ਼ਿਆਦਾ ਚੰਗਾ ਚਵਾ, ਕੋਈ ਪੂਰ ਛੱਟਾ ਨਹੀਂ ਹੋਊਗਾ, ਕੋਈ ਥਣ ਵੱਧ ਘੱਟ ਨਹੀਂ ਹੋਊਗਾ।
ਠੀਕ ਹੈ ਜੀ, ਆਹ ਦੇਖੋ।
ਹਾਂਜੀ,
ਸੋ ਚਵਾ ਪਸਮਾ ਦੀ ਦੋਸਤੋ ਇੱਕ ਵਾਰੀ ਤੁਸੀਂ ਆ ਜੱਜਮੈਂਟ ਕਰ ਲਿਓ ਕਿ ਆਈਡੀਆ ਹੋ ਜਾਊਗਾ ਤੁਹਾਨੂੰ ਥਣ ਵੇਖ ਕੇ। ਮੋਟੇ ਥਣ ਆ, ਵੰਡ ਵੁੰਡ ਚੰਗੀ ਆਪਸੀ ਥਣਾਂ ਦੀ, ਠੀਕ ਹੈ ਜੀ।
ਬਸ ਪੁੱਤ ਬਸ, ਬੱਚਾ ਇੱਥੇ ਹੀ ਆ।
ਕੱਦ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਲੰਬੀ ਲੰਬੀ ਪੂਰੀ ਵੇਲ ਵੂਲ ਦੀ ਆਪਾਂ ਗੱਲ ਕਰੀਏ,
ਬਸ ਪੁੱਤ ਬਸ।
ਆਹ ਕਰੋ ਚੈੱਕ ਜੀ। ਸੋ ਸਟਾਰਟਿੰਗ ਹੀ ਕਰਮ ਵਾਲੀ ਥੱਲੇ ਦੋਸਤੋ ਸੋਲਾਂ ਜਾਂ ਸੋਲਾਂ ਤੋਂ ਪਲੱਸ ਸਟਾਰਟਿੰਗ ਹੀ ਆ, ਠੀਕ ਆ। ਤੇ ਦੁੱਧ ਚੰਗਾ ਚਵਾ ਜੂਗੀ, ਜਿੱਦਾਂ ਵੀਰ ਗਗਨ ਨੇ ਦੱਸਿਆ ਵੀ ਵੀਹ ਲੀਟਰ ਤੋਂ ਪਲੱਸ ਬਾਈ ਤੇਈ ਤੱਕ ਜਾਂ ਕੋਈ।
ਬਾਈ ਤੇ ਸੰਧੂ ਸਾਹਿਬ ਸੌਖਾ ਦਊਗੀ।
ਠੀਕ ਹੈ ਜੀ, ਠੀਕ ਹੈ ਜੀ,
ਬਸ ਪੁੱਤ ਆ ਜਾ ਬਸ।
ਠੀਕ ਆ। ਅੱਛਾ ਗਗਨ ਵੀਰੇ, ਕੀ ਡਿਮਾਂਡ, ਕੀ ਲੈਣ ਦੇਣ ਕਰਦੇ ਆਂ ਅੱਜ?
ਸੰਧੂ ਸਾਹਿਬ, ਡਿਮਾਂਡ ਭਾਵੇਂ ਪਚਵੰਜਾ ਕਰੀਏ, ਪੰਜਾਹ ਹਜ਼ਾਰ ਦੇ ਵਿੱਚ ਇੱਕ ਹਜ਼ਾਰ ਮਾਨ ਕਰਾਂਗੇ, ਉਣੰਜਾ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਹਾਂ, ਉਣੰਜਾ ਦੀ।
ਹਾਂ,
ਲਓ ਵੀ ਉਣੰਜਾ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ, ਠੀਕ ਆ। ਬਾਕੀ ਤੁਹਾਨੂੰ ਇੱਕ ਵਾਰੀ ਤੁਹਾਨੂੰ ਹੋਰ ਲਾ ਕੇ ਦਿਖਾ ਦਿੰਦੇ ਆ।
ਬਹੁਤ ਵਧੀਆ ਥਣ ਲੱਗਾ ਕਰਮ ਵਾਲੀ ਨੂੰ, ਕੋਈ ਥਣ ਵੱਧ ਨਹੀਂ, ਕੋਈ ਘੱਟ ਨਹੀਂ ਹੋਊਗਾ।
ਆਹ ਦੇਖੋ, ਠੀਕ ਹੈ ਜੀ।
ਹਾਂਜੀ,
ਅੱਛਾ ਗਗਨ ਵੀਰੇ, ਥੋੜੀ ਜਿਹੀ ਮੂੰਹ ਤੇ ਮਾੜੀ ਜਿਹੀ ਸੋਜ ਹੀ ਮੈਨੂੰ ਲੱਗਣ ਦੀ ਕਿ ਵੈਸੇ
ਉਹ ਸੰਧੂ ਸਾਹਿਬ ਜਿਵੇਂ ਨਾ ਪਹੂ ਦੇ ਐਨਰਜੀ ਜੀ ਹੋ ਜਾਂਦੀ ਨਾ ਮਾੜੀ ਜੀ, ਹਾਂ, ਉਹ ਅੱਖ ਦੇ ਕੋਲ ਉਹ ਥੋੜੀ ਕੁ ਹੈਗੀ, ਆਪਾਂ ਜ਼ਿਕਰ ਕਰਨਾ ਸੀ, ਇਹ ਗੱਲ ਦੀ ਆਪਾਂ ਮਾਫੀ ਚਾਹੁੰਦੇ ਆ।
ਅੱਖ ਦੇ ਕੋਲ? ਅੱਛਾ ਅੱਛਾ ਅੱਛਾ, ਆ ਥੋੜਾ ਜਿਹਾ ਹਨਾ।
ਹਾਂ ਹਾਂਜੀ, ਉਹ ਮਤਲਬ ਲਾਸਟ ਹੁਣ ਕੱਲ ਕੱਲ ਜ਼ਿਆਦੀ, ਅੱਜ ਘਟ ਗਈ ਆ।
ਲਓ ਦੋਸਤੋ, ਠੀਕ ਆ, ਵੀ ਸਵੈਲਿੰਗ ਸੋਜ ਹੈ।
ਹਾਂ,
ਹੂੰ ਲਓ ਵੀ ਇੱਕ ਵਿੱਚ ਆਪਾਂ ਜ਼ਿਕਰ ਕਰ ਦਿੱਤਾ, ਠੀਕ ਆ ਜੀ। ਕਈ ਵਾਰ ਵੀਰ ਸਾਈ ਪੇਨਾ ਪਾ ਕੇ ਜਦੋਂ ਇੱਥੇ ਆ ਜਾਂਦੇ, ਭਾਵੇਂ ਮਾੜੀ ਜਿਹੀ ਗੱਲ ਤੋਂ ਇਤਰਾਜ਼ ਕਰਦੇ ਆ।
ਬਸ ਬਸ ਬਸ, ਨਹੀਂ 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 ਨਹੀਂ।
ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇੱਕ ਦੋਸਤੋ ਡੱਬੀ ਵੱਛੀ ਤੁਹਾਨੂੰ ਦਿਖਾ ਦਿੰਦੇ ਆ। ਵਾਈਟ ਰੰਗ ਆ, ਦੁੱਧ ਵਰਗਾ, ਵਿੱਚ ਬਲੈਕ ਡੱਬਾ। ਤੇ ਇਹਦਾ ਗਗਨ ਵੀਰੇ ਕੀ ਵੇਰਵਾ?
ਸੰਧੂ ਸਾਹਿਬ, ਦੂਜਾ ਸੂਆ ਵਾ, ਇਹ ਕੱਲ ਦੋ ਵਜੇ ਦੀ ਸੂਈ ਆ।
ਅੱਛਾ ਜੀ, ਆ
ਇਹਦੀਆਂ ਦੋ ਚਵਾਈਆਂ ਹੋ ਚੁੱਕੀਆਂ। ਦੋਵਾਂ ਚਵਾਈਆਂ ਦੇ ਵਿੱਚ ਆਪਾਂ ਛੇ ਛੇ ਸੱਤ ਸੱਤ ਕਿਲੋ ਇਸ ਲਈ ਬੋਲਾ ਕੱਢਿਆ।
ਹੂੰ
ਚਵਾ ਚੂ ਬਹੁਤ ਚੰਗਾ ਲੱਗਾ ਵੱਛਾ ਮਗਰ, ਜੇਰ ਦੀ ਆਪਣੇ ਤੋਂ ਵੀਡੀਓ ਹੈਗੀ ਐ ਪ੍ਰੋਪਰ ਪਈ ਆ।
ਮਤਲਬ ਕਿ ਬਾਰਾਂ ਤੇਰਾਂ ਲੀਟਰ ਬੋਲੇ ਹੈਗਾ ਇਹਦੇ ਥੱਲੇ।
ਤੇਰਾਂ ਚੌਦਾਂ ਕਿਲੋ ਬੋਲੀ ਸਟਾਰਟਿੰਗ ਹੋਊਗੀ, ਵੀਹ ਤੋਂ ਬਾਹਰ ਹੀ ਜਾਊਗੀ ਕਰਮਾਂ ਵਾਲੀ।
ਲਓ ਵੀ
ਬਾਕੀ ਥਣ ਭਾਂਡਾ ਲਾ ਕੇ ਜੱਜ ਆਪੇ ਵੀਰਾਂ ਨੇ ਕਰ ਲੈਣੀ ਆ।
ਲਓ ਵੀ ਭਾਂਡੇ ਭੁੰਡੇ ਦੀ ਬਣਤਰ ਵੇਖੋ ਦੋਸਤੋ, ਥਣ ਲੇਵਾ ਸਾਫ ਸੁਥਰਾ, ਚਾਰ ਥਣ, ਬਾਕੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬੜਾ, ਠੀਕ ਆ।
ਹਾਂ
ਮਗਰ ਵੱਛਾ ਮੇਲ ਕਾਫ, ਦੂਜਾ ਸੂਆ, ਤੇ ਕੱਲ ਦੀ ਸੂਈ ਆ, ਦੋ ਕੁ ਚਵਾਈਆਂ ਇਸ ਵੈੜ ਦੀਆਂ ਹੋਈਆਂ ਨੇ ਅਜੇ। ਉਸ ਅਕੋਰਡਿੰਗ ਕੋਈ ਛੇ ਛੇ ਸੱਤ ਸੱਤ ਲੀਟਰ ਜਿਹੜਾ ਇੱਕ ਇੱਕ ਟਾਈਮ ਤੇ ਬੋਲਾ ਕੱਢਿਆ, ਠੀਕ ਆ ਜੀ। ਕੋਈ ਬਾਰਾਂ ਤੋਂ ਪਲੱਸ ਤੇ ਚੌਦਾਂ ਦੇ ਦਰਮਿਆਨ ਕੋਈ ਵੀਰ ਬੋਲਾ ਮੰਨ ਲਏ, ਠੀਕ ਆ।
ਹਾਂਜੀ ਹਾਂਜੀ, ਬਸ ਪੁੱਤ ਬਸ।
ਬਾਕੀ ਹਾਈਟ ਕੱਦ ਮੀਡੀਅਮ ਆ, ਲੰਬੀ ਲੰਬੀ ਬਹੁਤ ਵਧੀਆ ਤੇ ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ। ਬਾਕੀ ਕਿਸੇ ਰਕਮ ਦਾ ਵੀਰ ਆਪਣੇ ਗਗਨ ਜਿਹੜੇ ਪਸ਼ੂ ਚਵਾਈ ਵਾਲੇ ਆ, ਕੋਈ ਭੂਰ ਛਿੱਟਾ ਹੋਏ ਤੇ ਦੱਸ ਦਿਆ ਜੀ।
ਮੈਂ ਨਾ ਸੰਧੂ ਸਾਹਿਬ ਜੋ ਹੋਊਗਾ ਦੱਸਿਆ ਜਾਊ ਪਹਿਲਾਂ, ਪਤਾ ਕੀ ਇਹ ਦੂਰੋਂ ਵੀਰੋਂ ਭੈਣ ਭਰਾ ਆਉਂਦਾ ਵਾ, ਫਿਰ ਬੁਰੇ ਲੱਗੀਦਾ।
ਠੀਕ ਹੈ ਜੀ।
ਬਸ ਪੁੱਤ ਬਸ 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 ਬਸ।
ਠੀਕ ਆ, ਵੈੜ ਇਹ ਵੀ ਚੰਗੀ ਆ ਗਗਨ ਵੀਰੇ, ਬਾਕੀ ਰੰਗ ਰੁੰਗ ਬਹੁਤ ਵਧੀਆ, ਫੈਸ਼ਨ ਫੂਸ਼ਨ ਬੜਾ।
ਬਹੁਤ ਵਧੀਆ ਸੰਧੂ ਸਾਹਿਬ, ਬਾਕੀ ਦੁੱਧ ਨੂੰ ਬਹੁਤ ਚੰਗੀ ਆ ਵੱਛੀ।
ਹਾਂ, ਲਓ ਵੀ ਭਰਾਵੋ, ਮਗਰ ਇਹਦੇ ਵੱਛਾ, ਠੀਕ ਆ ਜੀ।
ਹਾਂਜੀ
ਬੱਚਾ ਵੀ ਤੁਸੀਂ ਵੇਖ ਸਕਦੇ ਜੀ ਅੱਗੇ ਫਰੰਟ ਤੇ ਬੰਨਿਆ, ਇਹ ਕੱਲ ਦੀ ਸੂਈ ਆ, ਠੀਕ ਆ, ਵੱਛਾ ਹੈ ਮਗਰ।
ਵੱਛਾ।
ਤੇ ਇਹਦਾ ਗਗਨ ਵੀਰੇ ਕੀ ਮੁੱਲ ਲੈਣ ਦੇਣ ਕੀ ਰਹੂਗਾ?
ਹਾਂਜੀ ਹਾਂਜੀ ਸੰਧੂ ਸਾਹਿਬ, ਕੋਈ ਆਪਾਂ ਸੱਠ ਨਹੀਂ ਕਰਨਾ, ਕੋਈ ਪਚਵੰਜਾ ਨਹੀਂ ਕਰਨਾ।
ਆ
ਪਤਾ ਕੀ ਆ, ਵੀਰਾਂ ਗਾੜੀ ਇਹੋ ਬੇਨਤੀ ਆ ਵੀ ਮੁੜ ਕੇ ਆ ਕੇ ਜ਼ਿਆਦਾ ਘਸਾ ਘਸਾਈ ਵਾਲਾ ਕੰਮ ਨਾ ਕਰਿਆ ਕਰੋ।
ਵੀ ਪਹਿਲਾਂ ਹੀ ਜਾਇਜ਼ ਕਰਦਾ
ਜੈਸ ਨੂੰ ਹੀ ਤਰਵੰਜਾ ਹਜ਼ਾਰ ਦੀ ਵੱਛੀ ਦੇ ਦੇਣੀ ਆਪਾਂ।
ਤਰਵੰਜਾ ਦੀ।
ਹਾਂ, ਉਹ ਚੋਂ ਛੋੜ ਹੋਣੀ ਇੱਕ ਪੰਜ ਸੌ ਖੁਸ਼ੀ ਨਾਲ।
ਠੀਕ ਆ,
ਪਤਾ ਕੀ ਇਹ ਮੁੱਲ ਤੁਹਾਨੂੰ ਪਤਾ ਵਾ ਸੰਧੂ ਸਾਹਿਬ, ਤੁਸੀਂ ਰੋਜ਼ ਦੀ ਵੀਡੀਓ ਪਾਉਂਦੇ ਹੀ ਆ।
ਹਾਂਜੀ ਹਾਂਜੀ।
ਵੱਛੀ ਬਾਹਲੀ ਜ਼ਿਆਦੀ ਸੁਥਰੀ ਆ, ਥਣ ਚੱਡੇ ਦੀ ਆ, ਫਿਰ ਚੌਆ ਲੱਗਾ ਬਹੁਤ ਚੰਗਾ ਕਰਮ ਵਾਲੀ ਨੂੰ।
ਹਾਂ, ਲਓ ਦੋਸਤੋ, ਤਰਵੰਜਾ, ਸਾਢੇ ਤਰਵੰਜਾ ਦੀ
ਤਰਵੰਜਾ ਹਜ਼ਾਰ ਦੀ ਦੇ ਦੇਣੀ ਆਪਾਂ।
ਪੂਰੇ ਦੀ। ਲਓ ਵੀ ਹਾਂ ਨਾ ਜਿਹੜੀ ਉਹ ਪੂਰੇ ਤਰਵੰਜਾ ਦੀ ਮਿਲ ਜੂਗੀ, ਠੀਕ ਆ।
ਹਾਂ, ਪੂਰੇ ਦੀ। ਪਤਾ ਕੀ ਆ, ਮੁੜ ਕੇ ਆ ਕੇ ਕੋਈ ਪੰਤਾਲੀ ਪੰਜਾਹ ਲਾਵੇ, ਉਹ ਨਹੀਂ ਸਹੀ ਲੱਗਦਾ ਕੰਮ।
ਚਲੋ ਜੀ, ਠੀਕ ਆ, ਬਹੁਤ ਵਧੀਆ।
ਹਾਂ, ਆਪਾਂ ਬਹੁਤ ਜ਼ਿਆਦਾ ਰੇਟ ਬਿਲਕੁਲ ਹੀ ਜੈਨੂੰ ਜੇ ਪਾਉਂਦੇ ਆ।
ਇੱਕ ਤੀਜੇ ਨੰਬਰ ਤੇ ਆਪਣੇ ਕੋਲ ਇੱਧਰ ਜਿਹੜੀ ਆਪਣੇ ਕੋਲ ਗਗਨਵੀਰ ਆਹ ਵੈੜ ਖੜੀ ਆ, ਮੂੰਹੋਂ ਕੰਨੀਆਂ ਖਲੋਤੀਆਂ ਨੇ।
ਬਾਕੀ ਦੰਦੀ ਵੀ ਸੰਧੂ ਸਾਹਿਬ ਇਹ ਛਿੱਗੀ ਆ, ਮੂੰਹੋਂ ਦੰਦੀ ਛਿੱਗੀ, ਕੰਨੀਆਂ ਖਲੋਤੀਆਂ ਛਿੱਗੀ ਆ।
ਠੀਕ ਆ ਜੀ, ਠੀਕ ਆ ਜੀ।
ਆ ਵੀ ਵੱਛੀ ਛਿੱਗੀ ਆ,
ਅੱਗੇ ਦੋਸਤੋ ਤੀਜਾ ਨੰਬਰ ਵੇਰਵਾ ਪਾ ਦਿੰਦੇ ਆ।
ਇਹ ਵੀ ਕੱਲ ਹੀ ਸੂਈ ਬਾਰਾਂ ਵਜੇ।
ਇਹ ਵੀ ਕੱਲ ਹੀ ਮਗਰ ਵੱਛੀ ਆ, ਸੂਆ ਕਿੰਨਵਾਂ ਆ?
ਹਾਂ, ਇਹਦੀ ਵੱਛੀ ਆ, ਮਗਰ ਵੱਛੀ ਆ। ਹਾਂਜੀ, ਸੂਆ ਦੂਜਾ ਜੀ।
ਸੂਆ ਦੂਜਾ ਸੂਆ।
ਹਾਂ, ਬਹੁਤ ਠੰਡੀ ਸੀਲ ਸਲਾਗਾ ਕਰਮ ਵਾਲੀ।
ਲਓ ਵੀ ਦੂਜਾ ਸੂਆ, ਮਗਰ ਵੱਛੀ ਆ, ਠੀਕ ਆ ਜੀ। ਆਹ ਦੇਖ,
ਬਾਕੀ ਇਹਦੇ ਥੱਲੇ ਵੀ ਬਾਰਾਂ ਚੌਦਾਂ ਕਿਲੋ ਬੋਲੀ ਹੋਊਗੀ।
ਠੀਕ ਆ ਵੀ ਦੋ ਕੁ ਚਵਾਈਆਂ ਦੀਆਂ ਵੀ ਹੋ ਗਈਆਂ।
ਹਾਂ, ਦੋ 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 ਦੋਵਾਂ ਦੀਆਂ ਹੋ ਗਈਆਂ।
ਲਓ ਜੀ, ਸੋ ਦੋ ਕੁ ਚਵਾਈਆਂ ਜਿਹੜੀਆਂ ਦੋਸਤੋ ਇਸ ਵੈੜ ਦੀਆਂ ਵੀ ਹੋ ਗਈਆਂ।
ਹਾਂਜੀ,
ਇਹ ਵੀ ਕੱਲ ਹੀ ਸੂਈ ਆ, ਦੋਨੋਂ ਵੈੜਾਂ ਕੱਲ ਹੀ ਸੂਈਆਂ ਨੇ, ਠੀਕ ਆ।
ਕੱਲ ਜੀ ਕੱਲ।
ਤੇ ਬਾਕੀ ਆ ਤੁਸੀਂ ਵੇਖ ਸਕਦੇ ਵਿੱਚ ਡਾਟ ਸਪੋਟ ਬਲੈਕ ਤੇ ਵਾਈਟ ਬਲੈਕ ਦਾ ਕੰਬੀਨੇਸ਼ਨ ਆ, ਠੀਕ ਆ ਜੀ।
ਆਜਾ ਪੁੱਤ।
ਤੇ ਕ੍ਰੋਸ ਅੰਗ ਦੇ ਵਿੱਚ ਆ, ਕੋਈ ਵੀਰ ਐਚ ਐਫ ਦੇ ਨਾਲ ਕ੍ਰੋਸ ਮੰਨ ਲਏ, ਕੋਈ ਰਾਠੀ ਦਾ ਮੰਨ ਲਾ, ਠੀਕ ਆ ਜੀ, ਐਚ ਐਫ ਦੇ ਵਿੱਚ ਕ੍ਰੋਸ ਮੰਨ ਲਏ। ਦੋ ਡੰਗ ਫਿਰ ਗਗਨ ਵੀਰੇ ਕਿੰਨਾ ਕੁ ਬੋਲਾ ਚੋਇਆ?
ਸੰਧੂ ਸਾਹਿਬ ਛੇ ਛੇ ਕਿਲੋ ਚੋਇਆ।
ਹੂੰ ਗਿਆਰਾਂ ਬਾਰਾਂ ਬਾਰਾਂ ਦਰਮਿਆਨ ਬੋਲਾ ਹੈਗਾ।
ਹਾਂ, ਬਾਕੀ ਦੁੱਧ ਵੀਹ ਕਿਲੋ ਨੂੰ ਹੱਥ ਮਾਰ ਜੂਗੀ ਕਰਮ ਵਾਲੀ।
ਹੂੰ ਬਾਕੀ ਸੀਲ ਸੂਲ ਇਸੇ ਤਰ੍ਹਾਂ ਹੀ, ਬੰਗਾ ਬੁੰਗਾ ਪਾਉਣ ਦੀ ਲੋੜ ਨਹੀਂ।
ਹਾਂ, ਮੈਂ ਨਾ ਵੰਗਾ ਪਾਉਣ ਦਾ ਤੇ ਮਤਲਬ ਹੀ ਕੋਈ ਨਹੀਂ ਤੇ
ਆਹ ਕਰੋ ਚੈੱਕ।
ਗਾਂ ਨੂੰ ਪਸਮਾ ਕੇ ਭਾਵੇਂ ਅੱਧੇ ਕਿੱਲੇ ਤੋਂ ਬਾਲਟੀ ਲਿਆਇਓ ਚੁੱਕ ਕੇ।
ਠੀਕ ਹੈ ਜੀ, ਠੀਕ,
ਹਾਂ, ਤੁਹਾਨੂੰ ਪਤਾ ਆਪਾਂ ਗਰਮ ਗੋਕਾ ਲੈਣਾ ਨਹੀਂ, ਕਿਸੇ ਭੈਣ ਨੇ ਚਵਾਈ ਕਰਨੀ ਹੁੰਦੀ, ਕਿਸੇ ਭਰਾ ਨੇ ਕਰਨੀ ਆ।
ਬਿਲਕੁਲ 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 ਬਿਲਕੁਲ। ਲਓ ਦੋਸਤੋ, ਇਹ ਉਹ ਐਨੀਮਲ ਨਹੀਂ ਹੈਗੇ ਵੀ ਕੋਈ ਵੀਰ ਜਾਂ ਕੋਈ ਭੈਣ ਥੱਲੇ ਬੈਠੇ ਚਵਾਈ ਕਰਦੇ ਲੱਤਾਂ ਛੜਾ ਮਾਰੇ, ਤੇ ਹੈ ਠੰਡੇ ਧੀਰੇ ਆ, ਸੀਲ ਸਲੱਗ ਪਸ਼ੂ ਆ।
ਬਸ ਜੀ ਬਸ। ਸੰਧੂ ਸਾਹਿਬ ਇਹ ਥੋੜਾ ਕਿ ਤੁਹਾਨੂੰ ਫੋਨ ਕਰਕੇ ਆਖੂਗਾ ਵੀ ਗਗਨ ਦੀਆਂ ਗਾਵਾਂ ਆਈਆਂ ਤੇ ਆਹ ਕੰਮ ਹੋਇਆ ਵਾ।
ਹੋਇਆ ਜੀ,
ਹਾਂ, ਨਾ ਇਹ ਕੰਮ ਕਰਨਾ ਉਹਨੂੰ, ਮਾਲ ਘੱਟ ਵੇਚ ਲਓ, ਵੇਚੋ ਸੁਥਰਾ।
ਬਿਲਕੁਲ ਬਿਲਕੁਲ।
ਹਾਂ
ਆਹ ਦੇਖੋ, ਲੈ ਵੀ ਗਗਨ ਵੀਰ ਦੱਸ ਦੇ ਇਹਦਾ ਮੁੱਲ ਕੀ ਕੀਤਾ ਫਿਰ,
ਸੰਧੂ ਸਾਹਿਬ ਬਿਲਕੁਲ ਬਵੰਜਾ ਦੀ ਦੇ ਦੇਣੀ ਹੈ ਵੀ,
ਲੈਸ ਚੋਂ ਲੈਸ ਕਰਕੇ ਕੀ ਹੋਊਗਾ?
ਜੱਸ ਨੂੰ ਪੰਜਾਹ ਹਜ਼ਾਰ ਦੀ।
ਚਲੋ ਲਓ ਵੀ ਮਗਰ ਵੱਛੀ ਆ, ਠੀਕ ਆ ਜੀ, ਤੇ ਵਾਧੇ ਬੰਦੀ ਆ, ਬੱਚਾ ਬਹੁਤ ਸੋਹਣਾ ਮਗਰ, ਫੀਮੇਲ ਕਾਫ ਆ।
ਬਾਕੀ ਵੱਛੀ ਸੰਧੂ ਸਾਹਿਬ ਬੜੀ ਹੀਰੀ ਆ, ਐਵੇਂ ਆਖੀਏ ਇਹ ਥੋੜਾ ਵੀ ਕੋਈ ਸ਼ੂਕਰਪਨ ਹੈਗਾ ਇਹਨਾਂ 'ਚ।
ਹਾਂ, ਠੀਕ ਆ ਜੀ।
ਬਸ ਪੁੱਤ ਓਏ।
ਲਓ ਵੀ ਸੀਲ ਸਲਾਗਾ ਦੋਸਤੋ, ਵੈੜ ਤੁਹਾਨੂੰ ਪ੍ਰੋਪਰ ਦਿਖਾਤੀ ਆ। ਸੋ ਜਿਹੜੇ ਵੀਰ ਤੇ ਸਮਝ ਆ ਜਾਣੀ ਉਹਨੇ ਛੱਡਣੀ ਨਹੀਂਗੀ। ਪੰਜਾਹ ਹਜ਼ਾਰ ਦੀ ਤੁਹਾਨੂੰ ਹਾਂ ਨਾ ਜਿਹੜੀ ਇਹ ਵੱਛੀ ਮਿਲ ਜੂਗੀ। ਇੱਧਰ ਜਿਹੜੇ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਆ ਤਿੰਨ, ਠੀਕ ਆ ਜੀ, ਇਹ ਗੱਭਣਾ ਵੱਛੀਆਂ ਤਿੰਨੇ ਹੀ, ਠੀਕ ਆ ਜੀ, ਤਿਆਰੀ ਦੇ ਵਿੱਚ ਹੀ ਆ, ਵਿਕਰੀ ਵਿੱਚ ਵੀ ਆ।
ਸੰਧੂ ਸਾਹਿਬ ਰਾਤੀ ਆਪਣੇ ਤੋਂ ਵੱਛੀ ਆਈ ਆ, ਰਾਤੀ ਆਈ ਆਪਣੇ ਤੋਂ, ਦੂਜਾ ਸੂਆ ਵੈੜ ਦਾ।
ਹੈ ਜੀ, ਠੀਕ ਆ ਜੀ,
ਮਾਲਕਾਂ ਦੇ ਮੁਤਾਬਕ ਤੇ ਆ, ਉਹਨਾਂ ਆਖਿਆ ਵੀ ਅਸੀਂ ਪਹਿਲਾਂ ਥੱਲੇ ਵੀਹ ਕਿਲੋ ਦੁੱਧ ਚੋਇਆ ਵਾ।
ਠੀਕ ਆ ਜੀ,
ਆਪਣੇ ਬੜੇ ਬੰਦੇ ਸੱਜਣ ਜਿਨ੍ਹਾਂ ਤੋਂ ਆਪਾਂ ਲਈ ਆ।
ਠੀਕ ਆ।
ਥੋੜਾ ਕੁ ਨਾ ਅਗੇ ਨੇ ਵੈੜ ਨੇ ਪੱਠਾ ਨਹੀਂ ਖਾਦਾ ਤਾਂ ਮਾੜਾ ਲਿਸ ਪੁਣਾ ਵਿਖਾਉਂਦੀ, ਬਾਕੀ ਵੱਛੀ ਦੀ ਚਮਕ ਚਮਕ ਬੜੀ ਆ।
ਆਹ
ਹਾਂ, ਠੰਡੀ ਸੀਲ ਸਲਾਗਾ।
ਲਓ ਵੀ, ਸੋ ਹੈ ਠੰਡੀ ਧੀਰੀ ਆ, ਠੀਕ ਆ ਜੀ। ਹੈ ਦੂਜਾ ਹੀ ਹੈ ਨਾ ਸੂਆ?
ਸੰਧੂ ਸਾਹਿਬ ਦੂਜਾ, ਜੇ ਜੇ ਤੀਜਾ ਸੀ ਤਾਂ ਆਪਾਂ ਪਹਿਲਾਂ ਦੱਸਤਾ ਤੀਜਾ ਸੀ।
ਦੂਜਾ ਇਹ ਬਿਲਕੁਲ।
ਹਾਂ
ਵਹਿੜਾਂ ਦੋਸਤੋ ਇੱਕ ਤੋਂ ਇੱਕ ਵੱਧ ਨੇ, ਪਰ ਮੁੱਲ ਨਹੀਂ ਹੈਗਾ ਗਾ, ਤਾਂ ਦੀ ਤਾਂ ਤੁਰਿਆ ਜਾਂਦਾ, ਮੁੱਲ ਬਿਲਕੁਲ ਡਾਊਨ, ਪੱਧਰ ਪੱਧਰ ਜੇ ਮੁੱਲ ਆ। ਤੇ ਨਾਰਮਲੀ ਵੈਸੇ ਪੰਜਾਹ ਤੇ ਪੰਤਾਲੀ, ਅੜਤਾਲੀ, ਪੰਜਾਹ, ਬਵੰਜਾ, ਪਚਵੰਜਾ ਵਾਲਾ ਪੜਤਾ ਬਹੁਤੇ ਵੀਰ ਪਸੰਦ ਕਰਦੇ ਆ। ਤੇ ਵਹਿੜ ਤੁਸੀਂ ਇੱਕ ਵਾਰੀ ਵੇਖੋ, ਸੀਲ ਸਾਊ ਆ, ਥਣ ਥੁਣ ਪੂਰਾ ਹੱਥੀ ਬਿਲਕੁਲ ਚਵਾਈ ਵਾਲਾ, ਕੋਈ ਇਹ ਨਹੀਂ ਹੈਗਾ ਗਾ ਵੀ ਜਾ ਕੇ ਮੇਰਾ ਵੀਰ ਕੋਈ ਪੋਟਿਆਂ ਨਾਲ ਜਿਹੜਾ ਚਵਾਈ ਕਰਦਾ ਫਿਰੇ ਤੇ ਗੱਲ ਨਾ ਬਣੇ।
ਬਸ ਪੁੱਤ ਓਏ।
ਤੇ ਪੈਸੇ ਖਰਚ ਕਿਸੇ ਨੇ ਕਰਨੇ ਆ, ਠੀਕ ਆ ਜੀ। ਆਪਾਂ ਹਮੇਸ਼ਾ ਵਾਰ-ਵਾਰ ਕਹਿੰਦੇ ਆ ਵੀ ਇੱਕ ਵਾਰੀ ਇੱਥੇ ਆਣ ਕੇ ਆਪਣਾ ਪਸ਼ੂ ਜਿਹੜਾ ਵੀ ਤੁਸੀਂ ਸਾਈ ਬਿਆਨਾ ਕੀਤਾ ਹੁੰਦਾ ਜਿਹੜੇ ਵੀ ਐਨੀਮਲ ਦਾ, ਵੇਖਿਆ ਕਰੋ ਜ਼ਰੂਰ ਇੱਥੇ ਆਣ ਕੇ, ਠੀਕ ਆ। ਤੇ ਕੋਈ ਵੀਰ ਦੂਰ ਨੇੜੇ ਨਹੀਂ ਆ ਸਕਦਾ ਬੇਸ਼ੱਕ ਉਹ ਤੁਹਾਡਾ, ਤੇ ਚਾਹੇ ਵੀਰ ਗਗਨ ਦੀ ਗੱਲ ਕਰ ਲਈਓ, ਵਪਾਰੀ ਵੀਰ ਦੇ ਨਾਲ ਜਿਹੜਾ ਅਟੈਚਮੈਂਟ ਆ ਤੁਹਾਡੀ, ਠੀਕ ਆ ਜੀ, ਇੱਕ ਦੂਜੇ ਤੇ ਇਤਬਾਰ ਆ। ਤੇ ਤਿੱਪਣ ਤੁੱਪਣ ਦੀ ਤਾਂ ਬਿਲਕੁਲ ਹਜੇ ਮੈਨੂੰ ਤਾਂ ਬੋਲਾ ਭੰਨ ਗਈ ਹੋਗੀ ਨਾ।
ਹਲੇ ਖੱਟੀਆਂ ਗੁੰਦਾਂ ਆਉਂਦੀਆਂ ਸੰਧੂ ਸਾਹਿਬ, ਬਹਾਨਾ ਬਹੁਤ ਜ਼ਿਆਦਾ ਵੱਛੀ ਨੇ, ਵੇਖੋ ਝੋਲੀ, ਇਹ ਥੋੜਾ ਕੋਈ ਉਹੋ ਜਿਹਾ ਨਾਗਾ।
ਲਓ ਵੀ, ਠੀਕ ਆ, ਲਓ ਵੀ ਭਰਾਵੋ, ਠੀਕ ਆ ਜੀ, ਵੱਛੀ ਇਹ ਵੀ ਚੰਗੀ ਆ। ਤੇ ਇਹਦਾ ਵੀਰ ਗਗਨ ਗੱਬਣ ਦਾ ਕੀ ਕਰਦੇ ਆ ਮੁੱਲ?
ਸੰਧੂ ਸਾਹਿਬ ਮੁੱਲ ਭਾਵੇਂ ਸੱਠ ਕਰੀਏ, ਜੈਸ ਨੂੰ ਛਪੰਜਾ ਹਜ਼ਾਰ ਦੀ ਵੱਛੀ ਦੇ ਦੇਣੀ ਆਪਾਂ, ਉਹ ਚੋਂ ਹਜ਼ਾਰ ਮਾਨ ਕਰ ਦਾਂਗੇ, ਪਚਵੰਜਾ ਹਜ਼ਾਰ ਦੀ ਜੈਸ ਨੂੰ ਹੀ ਹੋ ਜੂਗੀ।
ਛਪੰਜਾ ਦੀ, ਠੀਕ ਆ ਜੀ।
ਹਾਂ
ਲਓ ਵੀ ਪਚਵੰਜਾ ਹਜ਼ਾਰ ਦੀ ਤੁਹਾਨੂੰ ਵੱਛੀ ਦੋਸਤੋ ਮਿਲ ਜੂਗੀ, ਠੀਕ ਆ। ਤੇ ਬਾਕੀ ਅੱਗੇ ਕੋਈ ਵੀਰ ਚਲੋ ਸੇਲ ਕਰਨ ਵਾਸਤੇ ਵੀ ਲੈ ਕੇ ਜਾਂਦਾ ਹੈ ਤੇ ਵਿਕਰੀ ਵਾਲੀ ਆ, ਕੋਈ ਪੰਜ ਸੱਤ ਪੰਜ ਸੱਤ ਦਿਨ ਹਜੇ ਕੱਢਦੀ ਆ। ਸੋ ਵੱਛੀ ਚੰਗੀ ਆ। ਇੱਕ ਸੈਕਿੰਡ ਲਾ ਆਪਾਂ ਤੁਹਾਨੂੰ ਦਿਖਾਉਣੇ ਆ ਦੋਸਤੋ ਨੈਕਸਟ ਅਗਲੀ ਆ ਜਿਹੜੀ ਆ ਗਈ ਵੈੜ। ਤੇ ਹਾਂ
ਸੰਧੂ ਸਾਹਿਬ ਦੂਜਾ ਸੂਆ ਵਾ, ਛੇ ਦੰਦ ਹੋਣਗੇ ਵੱਛੀ ਦੇ ਮੂੰਹ 'ਚ।
ਹਾਂ, ਵੈਸੇ ਫੇਸ ਫੂਸ ਦੀ ਕੁਆਲਿਟੀ ਤੋਂ ਲੱਗੀ ਜਾਂਦਾ ਵੱਛੀ ਦੰਦਾਂ 'ਚ ਹੀ ਆ।
ਠੀਕ ਹੈ ਜੀ, ਬਹੁਤ ਜ਼ਿਆਦੀ ਪਿਆਰੀ ਆ ਇਹ ਤੋਹਫਾ।
ਹਾਂ, ਬੜੀ ਵਧੀਆ, ਠੀਕ ਆ ਜੀ। ਇੱਕ ਬਲੈਕ, ਇੱਕ ਦੋਸਤੋ ਰੈੱਡ ਤੇ ਬਲੈਕ
ਬਾਕੀ ਗੋਹਾ ਹਲੇ ਤੱਕ ਵੀ ਜੰਮਿਆ ਕਰਮਾਂ ਵਾਲੀ ਤੇ ਇੰਨਾ ਗੋਹਾ ਸੀ ਨਾ, ਗੱਲਾਂ ਹੀ ਛੱਡ ਦੋ।
ਆ। ਇੱਥੇ ਆਣ ਕੇ ਪਤਾ ਲੱਗਾ ਵੀ ਹੈ ਆ ਵੈੜ, ਠੀਕ ਆ।
ਹਾਂ
ਸੋ ਵਜਨ weight ਪੂਰਾ, ਠੀਕ ਆ ਜੀ, ਭਾਰਾ ਪੇਟ, ਵਜਨ weight ਪੂਰਾ ਤੇ ਹਾਈਟ ਮੀਡੀਅਮ ਦੇ ਵਿੱਚ ਆ। ਕੋਈ ਦੂਰੋਂ ਨੇੜਿਓਂ ਮੇਰਾ ਵੀਰ ਕੋਈ ਐਸਟੀਮੇਟ ਲਾ ਲੈਂਦਾ ਵੀ ਕਿਤੇ ਬਾਹਲੀ ਵੱਡੀ ਆ, ਜਾਂ ਆਪਾਂ ਦੋਸਤੋ ਤੁਹਾਨੂੰ ਦੱਸ ਦਿੰਨੇ ਆ ਵੀ ਬਾਹਲੀ ਵੱਡੀ ਨੂੰ ਬਾਹਲੀ ਵੱਡੀ, ਤੇ ਵਿਚਲੇ ਮੇਲ ਨੂੰ ਆਪਾਂ ਕਹਿ ਦਈਦਾ ਵੀ ਮੀਡੀਅਮ ਹਾਈਟ ਆ, ਠੀਕ ਆ ਜੀ। ਨਾ ਬਹੁਤੀ ਵੱਡੀ ਆ ਤੇ ਨਾ ਹੀ ਦਰਮਿਆਨੀ ਮਧਰੀ ਆ, ਵਿਚਲਾ ਮੇਲ ਆ।
ਬਾਕੀ ਸੰਧੂ ਸਾਹਿਬ ਇਹ ਗੱਲ ਆ ਵੀ ਭਾਵੇਂ ਕੋਈ ਵੀਰ ਮੇਰਾ ਗੱਬਣ ਖੜੇ ਭਾਵੇਂ ਕੋਈ ਸੂਈ ਖੜੇ, ਮੰਨ ਲਓ ਇਹ ਵੀਹ ਵੀਹ ਕਿਲੋ ਨੂੰ ਟੱਕਰਾਂ ਮਾਰ ਜਾਣਗੀਆਂ ਕਰਮਾਂ ਵਾਲੀਆਂ,
ਆਹ ਆ ਮੱਥਾ ਲਾਉਣਗੀਆਂ ਉੱਥੇ।
ਲਾਉਣਗੀਆਂ ਜੀ, ਲਾਉਣਗੀਆਂ ਪੱਕਾ, ਗੱਲਾਂ ਬਾਤਾਂ ਨਾਲ ਨਹੀਂ, ਸਹੀ ਮਾਇਨੇ ਚ ਲਾਉਣਗੀਆਂ।
ਹੂੰ ਹੂੰ ਲਓ ਦੋਸਤੋ, ਬੱਚੀ ਇਹ ਵੀ ਬੜੀ ਪਿਆਰੀ ਆ, ਬਿਲਕੁਲ ਪਿੰਕ ਆਰਡਰ ਆ ਤੇ ਬਲੈਕ ਥਾਣਾ ਚਾਰੇ, ਠੀਕ ਆ। ਸੋ ਕਰਮਾਂ ਵਾਲੀ ਚੰਗਾ ਲੱਥੀ ਖੜੀ ਆ ਥੱਲਿਓਂ, ਠੀਕ ਆ ਜੀ। ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੋਰ ਵੀ ਚੰਗਾ ਆਰਡਰ ਬਿਲਕੁਲ ਫਿਕਸ।
ਬੜੀਆਂ ਢਿੱਲਾਂ ਢੁੱਲਾਂ। ਮੈਂ ਨਾ ਬਹੁਤ ਜ਼ਿਆਦਾ ਠੰਡੀ ਸੰਧੂ ਸਾਹਿਬ, ਗੋਕਾ ਗਰਮ ਤੇ ਲੈਣਾ ਹੀ ਨਹੀਂ ਤੇ।
ਆ ਕਰੋ ਚੈੱਕ, ਸੀਲੀਆਂ ਵੇਖੋ।
ਹਾਂ, ਬਾਕੀ ਸੰਧੂ ਸਾਹਿਬ ਮਹਾਰਾਜ ਨਾ ਮਾਰੇ ਬੰਦੇ ਤੇ ਮਾਰਿਆ ਬੰਦਾ ਨਹੀਂ ਮਰਦਾ।
ਬਸ ਵੀਰ ਬਸ। ਲਓ ਵੀ ਭਰਾਵੋ, ਠੀਕ ਆ ਜੀ,
ਬਾਕੀ ਇਹ ਪਰੀਆਂ ਕਰਮਾਂ ਵਾਲੀਆਂ।
ਬਹੁਤ ਖੂਬਸੂਰਤ ਆ। ਤੇ ਲੈ ਵੀ ਗਗਨ ਵੀਰ, ਬੱਚੀ ਚੰਗੀ ਆ ਤੇ ਮੁੱਲ ਮੈਨੂੰ ਲੱਗਦਾ ਵੀ ਉਹ ਨਹੀਂ ਹੋਣਾ ਵੀ ਮੁੱਲ ਬਾਹਲਾ ਚੰਗਾ ਨਹੀਂ ਹੋਣਾ, ਵੀ ਬਿਲਕੁਲ ਜਾਇਜ਼ ਹੀ।
ਮੁੱਲ ਤੁਹਾਨੂੰ ਸੰਧੂ ਸਾਹਿਬ ਪਹਿਲਾਂ ਹੀ ਜ਼ਿਕਰ ਕੀਤਾ, ਪੰਜਾਹ ਬਾਹਰ ਤੇ ਸੱਠ ਅੰਦਰ ਹੋ ਜਾਣਾ।
ਆ ਹਾਂ
ਬਿਲਕੁਲ ਵੱਛੀ ਆਪਾਂ ਸਤਵੰਜਾ ਹਜ਼ਾਰ ਦੀ ਦੇਣੀ ਆ।
ਸਤਵੰਜਾ ਦੀ ਹੋ ਜੂਗੀ ਲੈਸ ਹਜੇ
ਹਾਂ, ਉਹ ਚੋਂ ਆਏ ਗਏ ਦਾ ਮਾਨ ਕਰਾਨ ਕਰ ਦਾਂਗੇ, ਕੋਈ ਗੱਲ ਨਹੀਂ, ਮੈਂ ਨਾ ਕਰ ਦਾਂਗੇ ਸੰਧੂ ਸਾਹਿਬ।
ਆ ਘਰ ਦੇ ਦੂਰ ਨੇੜੇ ਦਾ ਸਫ਼ਰ ਵੇਖ ਕੇ। ਲਓ ਵੀ ਬੱਚੀ ਬੜੀ ਪਿਆਰੀ ਆ, ਠੀਕ ਆ ਜੀ। ਬਾਕੀ ਆਪਣਾ ਵਿਖਾਉਣ ਦਾ ਫਰਜ਼ ਹੁੰਦਾ ਦੋਸਤੋ ਵੀ ਹਰ ਇੱਕ ਪਾਸਿਓਂ ਜਿਹੜੀ ਤੁਹਾਨੂੰ ਚੀਜ਼ ਦਿਖਾ ਦਈਏ ਤਸੱਲੀ ਦੇ ਨਾਲ। ਬੱਚੀ ਚੰਗੀ ਆ, ਨਿੱਗਰ ਪਿੰਡੇ ਦੀ ਆ, ਨਿੱਗਰ ਚੱਡਾ ਬਣਾਊਗੀ ਕਰਮਾਂ ਵਾਲੀ। ਤੇ ਰੇਟ ਸਤਵੰਜਾ ਹਜ਼ਾਰ ਆ, ਮੌਕੇ ਤੇ ਲੈਸ ਹੋ ਜਾਊਗਾ ਕਿਸੇ ਭਰਾ ਦਾ ਦੂਰ ਨੇੜੇ ਦਾ ਸਫ਼ਰ ਵੇਖ ਕੇ।
ਸੰਧੂ ਸਾਹਿਬ ਦਸ ਤਰੀਕ ਨੂੰ ਗਾਂ ਇਹਦੇ ਵੈੜ ਦੇ ਦਿਨ ਪੂਰੇ ਹੁੰਦੇ ਆ।
ਦਸ ਦਸੰਬਰ ਨੂੰ ਪਿਆ ਜੇ ਸਮਾਂ ਫਿਰ ਬਾਰਾਂ ਤੇਰਾਂ ਦਿਨ।
ਹਾਂ, ਬਾਰਾਂ ਤੇਰਾਂ ਦਿਨ, ਜਿਹੜਾ ਮਰਜੀ ਵੀਰ ਮੇਰਾ ਤੇਈ ਕਿਲੋ ਦੀ ਗਾਰੰਟੀ ਲੈ ਕੇ ਜਾਵੇ ਮੇਰੇ ਤੋਂ ਵੈੜ ਦੀ।
ਠੀਕ ਆ ਜੀ। ਹਾਂ
ਆਪਾਂ ਉਹ ਪਾਉਣੀ ਨਹੀਂ, ਮੈਂ ਕਿਹਾ ਚੱਲ ਪਾ ਦਿੰਨੇ, ਕੋਈ ਗੱਲ ਨਹੀਂ। ਕਿਸੇ ਵੇਲੇ ਕੋਈ ਵੀਰ ਭਰਾ ਕੋਈ ਮਤਲਬ ਮਨ ਹੁੰਦਾ ਵੀ ਕੋਈ ਨਹੀਂ ਕੱਚੀ ਸਾਂਭ ਲੱਗਦਾ।
ਬਿਲਕੁਲ ਬਿਲਕੁਲ। ਚਲੋ ਉਨੀ ਅੱਜ ਕੋਈ ਪੰਜ ਸੱਤ ਅੱਠ ਹਜ਼ਾਰ ਕੋਈ ਸਵਾਲਾ ਮਿਲ ਜੂ ਪਸ਼ੂ।
ਹਾਂ, ਦੂਜਾ ਜੀ ਦੂਜਾ
ਲਓ ਵੀ, ਇਹ ਸੂਆ ਦੂਜਾ ਗਗਨ ਵੀਰ। ਲਓ ਵੀ ਦੂਜਾ ਸੂਆ ਦੋਸਤੋ, ਸਟੇਟ ਪਟਾ,
ਸੋ ਆਹ ਵਜਨ ਲੋਡ ਬਹੁਤ ਜ਼ਿਆਦਾ ਵੈੜ ਦਾ।
ਠੀਕ ਆ ਜੀ। ਬਾਕੀ ਰੰਗ ਪ੍ਰਿੰਟ ਜਿਹੜੇ ਦੋਸਤੋ ਅੱਜ ਵੈੜਾਂ ਜਿੰਨੀਆਂ ਵੀ ਤੁਹਾਨੂੰ ਦਿਖਾਈਆਂ ਮੋਟੇ ਡੱਬ ਨੇ, ਠੀਕ ਆ ਜੀ।
ਆ ਜਾ ਆ ਜਾ।
ਕੋਈ ਗਦਰੀ ਆ ਜਾਂ ਕਹਿ ਲਈਏ ਵੀ ਕੋਈ ਚੀਨੀ ਜਾਂ ਰੰਗ ਨਹੀਂ ਹੈਗਾ ਵੈੜਾਂ ਦਾ, ਬੜੀਆਂ ਸਾਫ਼ ਸੁਥਰੀਆਂ, ਪ੍ਰਿੰਟ ਪ੍ਰਿੰਟ ਬਹੁਤ ਵਧੀਆ ਤੇ ਵਜਨ weight ਪੂਰਾ, ਠੀਕ ਆ ਜੀ। ਆ ਵੇਖ ਸਕਦੇ ਤੁਸੀਂ ਫੁੱਲ ਲੋਡਡ, ਪੂਰੀ ਭਾਰੀ ਆ ਵਜਨ ਵੱਟੇ ਵਾਲੀ ਵੈੜ। ਦੂਜਾ ਸੂਆ ਸੂੰਦੀ ਆ, ਦਸ ਦਸੰਬਰ ਨੂੰ ਦਿਨ ਪੂਰੇ ਆ, ਠੀਕ ਆ ਜੀ।
ਥਣਾਂ ਦੀਆਂ ਗਾਰੰਟੀ ਹੋਊਗੀ ਆਪਣੀ।
ਠੀਕ ਆ ਜੀ,
ਜੇ ਕੋਈ ਵੀਰ ਮੇਰਾ ਆਨਲਾਈਨ ਮੰਗਾਊਗਾ ਆਪਦੀ ਜਾਂਦਿਆਂ ਤਿੱਪੇ ਗੱਡੀ ਚੋਂ ਲੈਣ ਤੋਂ ਪਹਿਲਾਂ ਗੱਡੀ ਆਪਣੀ ਜਾਊਗੀ, ਗੱਡੀ ਵਾਲਾ ਆਪਣਾ ਤਪਾ ਕੇ ਆਊਗਾ।
ਆ ਠੀਕ ਆ, ਠੀਕ ਆ, ਠੀਕ। ਲਓ ਵੀ ਭਰਾਵੋ, ਬਾਕੀ ਲਾਏ ਬਣਾਏ ਪਈ ਆ ਕਰਮ ਵਾਲੀ, ਕਿਲੋ ਖੰਡ ਲਾ ਕੇ ਜਿਹੜਾ ਇੱਕ ਵਾਰੀ ਬਿਲਕੁਲ ਤੁਹਾਨੂੰ ਸਾਹਮਣੇ ਸ਼ੋਅ ਕਰਦੀ ਪਈ ਆ। ਤੇ ਥਣ ਚਾਰ ਆ, ਤੇ ਥਣ ਵੀ ਕੋਈ ਇਹਦੀ ਇਹ ਨਹੀਂ ਹੋਊਗਾ ਵੀ ਬਿਲਕੁਲ ਨਖੇੜ ਦੇ ਵਿੱਚ ਨਾ ਹੋਵੇਗਾ। ਜਿਵੇਂ ਜਿਵੇਂ ਚੱਡਾ ਲੇਵਾ ਇਹਨੇ ਬਣਾਇਆ ਤੇ ਬਿਲਕੁਲ ਥਣ ਆਪਸੀ ਜਿਹੜੇ ਖਿੱਲਰ ਜਾਣੇ ਆ, ਠੀਕ ਆ ਜੀ। ਤੇ ਬਿਲਕੁਲ ਤੁਸੀਂ ਵੇਖ ਸਕਦੇ ਫਾੜੀ ਵਾਲਾ ਚੱਡਾ।
ਸੰਧੂ ਸਾਹਿਬ ਜਿੱਡੀ ਆਪ ਚੌੜੀ ਏਡਾ ਹੀ ਚੌੜਾ ਚੱਡਾ ਬਣਾਉਂਦੀ ਆ।
ਹਾਂ, ਤੇ ਸਭ ਤੋਂ ਜ਼ਿਆਦਾ ਅਹਿਮ ਗੱਲ ਜਿਹੜੀ ਆ ਵੀ ਜਿਵੇਂ ਗਗਨ ਆ ਵੇਖੋ, ਹੈ ਆ ਵੇਖੋ ਜੀ, ਬਹੁਤ ਸੋਹਣੀ ਸਪੇਸ ਵਾਂਡਾ, ਤਕਰੀਬਨ ਪੰਜ ਪੰਜ ਚਾਰ ਚਾਰ ਉਂਗਲਾਂ ਤੇ ਜਿਹੜਾ ਦੋਸਤੋ ਥਣ ਲੱਗਾ, ਠੀਕ ਆ।
ਵੇਖੋ ਇੱਧਰ ਬਸ ਬੱਤ
ਤੇ ਅੱਜ ਇਹ ਕੋਈ ਬਾਰਾਂ ਤੇਰਾਂ ਤੇਰਾਂ ਦਿਨ ਹਜੇ ਸਮਾਂ ਲੈਂਦੀ ਆ ਕੱਚੀ ਇੰਨੇ ਕੁ ਦਿਨਾਂ ਦੀ। ਤੇ ਬਾਕੀ ਮੁੱਲ ਵੀ ਵੀਰ ਗਗਨ ਕੱਚੀਆਂ ਦਾ ਫਿਰ ਆਪਾਂ ਕਰ ਦਈਏ ਕੋਈ ਪੰਜ ਅੱਠ ਸੱਤ ਹਜ਼ਾਰ ਕਿਸੇ ਨੂੰ ਸਵਾਲੀ ਜਾਵੇ ਅੱਜ
ਬਵੰਜਾ ਹੀ ਦੇ ਦੇਣੀ ਅੱਜ,
ਬਵੰਜਾ ਦੀ। ਹੋਰ ਕਰ ਦੇ ਹੈ।
ਇਕਵੰਜਾ ਦੀ, ਪੂਰੇ ਪੰਜਾਹ ਦੀ ਦੇ ਦੇਣੀ ਆ ਸਾਰੀਆਂ ਛੋਟਾਂ।
ਆਹਾ, ਅੱਜ ਪੰਜਾਹ ਤੋਂ ਥੱਲੇ ਤੂੰ ਵੀ ਨਹੀਂ ਫਿਰ ਆਉਂਦਾ ਨਾ।
ਨਹੀਂ ਬਾਕੀ ਸੰਧੂ ਸਾਹਿਬ ਕੀ ਆਂਦੇ ਹੁੰਦੇ ਨੇ ਵੀ ਮਾਲ ਬੋਲੂ ਆਪਣਾ, ਅੱਜ ਮਾਲ ਦੱਸਦਾ ਨਾ ਹੈਗਾ
ਹਾਂ ਹਾਂ ਆ ਮਿੱਤਰਾਂ ਨੂੰ ਬੋਲਣੇ ਦੀ ਲੋੜ ਕਈ ਨਾ ਹੈ।
ਬਸ।
ਅੱਜ ਬਈ।
ਸੰਧੂ ਸਾਹਿਬ, ਕਈਆਂ ਮੈਂ ਵੀਰਾਂ ਭਰਾਵਾਂ ਦੇ ਵੇਖੇ, ਚਲੋ ਠੀਕ ਆ, ਆਪਾਂ ਇਹ ਗੱਲ ਕਹਿੰਦੇ ਆ, ਤੁਹਾਡਾ ਇੱਕ ਫਰਜ਼ ਹੁੰਦਾ ਵਾ ਵੀਡੀਓ ਬਣਾ ਕੇ ਚਲੇ ਜਾਣਾ, ਬਾਕੀ ਮਾਲ ਵਿਕਣਾ ਕਰਮਾਂ ਦੀ ਗੱਲ ਹੁੰਦੀ ਆ, ਅਗਲੇ ਦਾ ਭਾਅ ਪੜਤੇ ਦੀ ਗੱਲ ਹੁੰਦੀ ਆ।
ਹਾਂ ਹਾਂਜੀ, ਪਰਤੇ ਦੀ ਬਿਲਕੁਲ ਜੀ।
ਬੜਾ ਕਈ ਆ ਕਹਿੰਦੇ ਵੀ ਸਾਡਾ ਮਾਲ ਨਹੀਂ ਵਿਕਿਆ, ਹੋ ਗਿਆ ਜੇ ਹੋ ਗਿਆ, ਉਹ ਗਲਤ ਜਿਹਾ ਕੰਮ ਹੋ ਜਾਂਦਾ, ਠੀਕ ਹੈ ਨਾ।
ਹਾਂ ਸਹੀ ਆ। ਆ
ਹੁਣ ਜੇ ਆਪਣਾ ਮੰਨ ਲਓ ਇਹੋ ਵਹਿੜਾ ਦਾ ਭਾਅ ਨੱਬੇ ਨੱਬੇ ਹਜ਼ਾਰ ਉਹ ਤੇ ਕਿੱਥੋਂ ਵਿਕ ਜਾਣੀ ਆ?
ਕਿੱਥੋਂ ਵੇ ਜਾਣਾ?
ਵਿਕਣਾ ਤੇ ਭਾਅ ਵਾ, ਠੀਕ ਹੈ ਨਾ, ਗੱਲ ਇਹ ਹੋ ਜਾਂਦੀ ਆ।
ਸਹੀ ਹੈ ਵੀਰੇ। ਆ ਵੈੜ ਚੋਂ ਵੈੜ ਤੇ ਨਹੀਂ ਪੈਂਦੀ, ਹੁਣ ਆਪਾਂ ਵੀ ਸਿਆਣੇ ਆ, ਕਿਉਂਕਿ ਸਾਰੇ ਭੈਣ ਭਰਾ ਵੀ ਸਿਆਣੇ ਆ। ਕੋਈ ਚਲੋ ਆਪਣਾ ਵੀ ਤੁਹਾਡਾ ਵੀ ਮਾਰਜਨ ਕੋਈ ਦੋ ਚਾਰ ਹਜ਼ਾਰ ਤਿੰਨ ਹਜ਼ਾਰ ਦਾ ਮਾਰਜਨ ਹੁੰਦਾ।
ਸੰਧੂ ਸਾਹਿਬ ਵੇਖੋ, ਪਤਾ ਕੀ ਗੱਲ ਵਾ, ਕੋਈ ਨਿਆਣਾ ਨਹੀਂ ਆ, ਸਾਰੇ ਵੀਰ ਭਰਾ ਮਾਲ ਵੇਂਦੇ ਆ।
ਹਾਂ ਹਾਂ
ਇਹ ਨਹੀਂ ਕਿ ਵੀ ਮੇਰੀ ਕੱਲੀ ਵੀਡੀਓ ਵੇਂਦੇ ਆ, ਹਰ ਇੱਕ ਦੀ ਵੀਡੀਓ ਵੇਂਦੇ ਆ।
ਹੂੰ ਬਿਲਕੁਲ ਜੀ ਬਿਲਕੁਲ।
ਜਿੱਥੋਂ ਮਾਲ ਦੀ ਕੁਆਲਿਟੀ ਅਗਲੇ ਨੂੰ ਚੰਗੀ ਲੱਗਦੀ, ਆਪਾਂ ਇਹ ਨਹੀਂ ਆਂਦੇ ਵੀ ਮੇਰੇ ਤੋਂ ਹੀ ਲਓ, ਜਿੱਥੋਂ ਚੰਗਾ ਲੱਗਦਾ ਮਾਲ ਲਓ, ਮਾਲ ਲਓ ਪਰ ਤਸੱਲੀ ਵਾਲਾ, ਠੀਕ ਹੈ ਨਾ।
ਉਹ ਆ ਲੈਂਦਾ ਤਸੱਲੀ ਵਾਲਾ ਬਿਲਕੁਲ। ਲਓ ਦੋਸਤੋ, ਕਈ ਵੀਰਾਂ ਨੇ ਇੱਕ ਵਾਰੀ ਪੈਸੇ ਲਾਉਣੇ ਹੁੰਦੇ ਆ, ਮਹਾ ਜਾਂ ਕਰ ਕਰਾ ਕੇ ਇੱਕ ਵਾਰੀ ਮਨ ਵੱਜਦਾ, ਤੇ ਜਦੋਂ ਪੈਸੇ ਗਲਤ ਪਾਸੇ ਲੱਗ ਜਾਣ
ਹਾਂ ਬਸ ਜੀ ਬਸ। ਸੰਧੂ ਸਾਹਿਬ ਪੈਸੇ ਬੜੇ ਔਖੇ ਬਣਦੇ, ਬੜੇ ਔਖੇ ਘਰਾਂ ਚੋਂ ਪੈਸੇ ਕੱਢਣੇ ਆ, ਠੀਕ ਹੈ ਨਾ, ਗੱਲ ਇਹ ਹੋ ਜਾਂਦੀ ਹੈ।
ਆ ਜੀ। ਬਿਲਕੁਲ ਬਿਲਕੁਲ। ਤੇ ਪੜਤਾ ਜਿਹੜਾ ਦੋਸਤੋ ਅੱਜ ਬਿਲਕੁਲ ਜਾਇਜ਼, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ ਤੇ ਹੁਣ ਫੇਰ ਕਰ ਦਿੰਨੇ ਆ। ਵੈੜ ਜਿਹੜੀ ਵੀ ਕਿਸੇ ਭਰਾ ਨੂੰ ਪਸੰਦ ਆਉਂਦੀ ਆ, ਸੱਠੋਂ ਅੰਦਰ ਬਾਹਰ ਸੌਦਾ, ਤੇ ਜਿਹੜੀ ਵੀ ਕਿਸੇ ਵੀਰ ਨੂੰ ਦਿਲ ਨੂੰ ਲੱਗਦੀ ਆ ਉਸ ਵੈੜ ਦਾ ਤੁਸੀਂ ਸੌਦਾ ਕਰੋ, ਇੱਥੇ ਆਣ ਕੇ ਆਪਣੀ ਤਿੱਪ ਕੇ ਤੇ ਸੂਈ ਵੈੜ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਬਹੁਤ ਖੂਬਸੂਰਤ ਚੰਗੇ ਨਾਗ ਅੱਜ ਵੀਰ ਲੈ ਕੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਹੋਇਆ। ਤੇ ਇਹ ਗਗਨ ਵੀਰੇ ਆਪਣੇ ਕੋਲ ਅੱਜ ਐਨੀਮਲ ਨੇ, ਤੇ ਇੱਕ ਕਰ ਦਈਏ ਫੋਨ ਨੰਬਰ ਸਾਂਝੇ ਆਪਣੇ।
ਹਾਂਜੀ ਹਾਂਜੀ। ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਹਾਂ ਹਾਂ ਹੋਰ ਗੱਲਬਾਤ ਕੋਈ?
ਹੋਰ ਗੱਲਬਾਤ ਵਧੀਆ ਆਵੇ, ਮੇਰਾ ਵੀਰ ਆਇਆ ਵਾ, ਠੀਕ ਆ।
ਆ ਜਾਓ ਜੀ। ਹਾਂ
ਇਹ ਮੇਰੇ ਭਰਾ ਦੇ ਆਲੇ ਦੁਆਲੇ ਇੰਨੇ ਕੁ ਵਪਾਰੀ ਆ ਨਾ, ਕੋਈ ਹਿਸਾਬ ਨਹੀਂ।
ਨਾ ਹਾਂ
ਪਰ ਵੀਰ ਨੂੰ ਮੈਂ ਮਾਲ ਦਿੱਤਾ ਵਾ, ਦੋਵਾਂ ਚਾਚੇ ਭਤੀਆਂ ਨੂੰ ਅੱਠ ਅੱਠ ਛੇ ਛੇ ਸੱਤ ਸੱਤ ਵਹਿੜਾਂ ਦਿੱਤੀਆਂ, ਸੋਨੇ
ਹਾਂ ਹਾਂ
ਬਹੁਤ ਵਧੀਆ
ਵਰਗਾ ਮਾਲ ਗਿਆ ਵਾ।
ਹਾਂ।
ਸੋਨੇ ਵਰਗਾ ਮਾਲ।
ਰਾਤੀ ਵੀ ਮਾਲ ਮੇਰਾ ਗੱਡੀ ਵਾਲਾ ਛੇ ਵਜੇ ਲਾ ਗਿਆ ਵੀਰ ਦੇ ਘਰ।
ਅੱਛਾ, ਇਹ ਵੀਰ ਆਪਾਂ ਵੀ ਸੇਲ ਕਰਦੇ ਆ ਅੱਗੇ, ਡੇਅਰੀ ਦਾ ਕੰਮ ਆ।
ਨਹੀਂ ਨਹੀਂ, ਇਹਨਾਂ ਦਾ ਡੇਅਰੀ ਦਾ ਕੰਮ ਘਰੇ ਹੀ, ਮਤਲਬ ਸ਼ੈੱਡ ਬਣਾਉਂਦਾ ਆ ਚਾਚਾ ਭਤੀਆ ਹੀ ਦੋਵੇਂ ਬਸ।
ਬਿਲਕੁਲ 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 ਬਿਲਕੁਲ। ਚੰਗੇ ਐਨੀਮਲ ਨਿਕਲੇ ਵੀਰੇ।
ਬਹੁਤ ਵਧੀਆ ਐਨੀਮਲ ਨਿਕਲੇ ਵੀਰ ਜੀ,
ਵੈਸੇ ਇਹ ਨਹੀਂ ਗੱਲ ਵੀ ਹੁਣ ਗਗਨ ਤੇ ਤੁਹਾਡੀ ਯਾਰੀ ਦੋਸਤੀ ਹੋਏ, ਵੈਸੇ ਮਾਲ ਦੀ ਗੱਲ ਕਰੀਏ।
ਨਾ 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 ਨਾ, ਉਹ ਨਹੀਂ।
ਬਹੁਤ ਵਧੀਆ ਮਾਲ ਵੀਰ ਜੀ ਨਿਕਲਿਆ, ਜਿੰਨਾ ਦੁੱਧ ਕਿਹਾ ਉਦੋਂ ਵੱਧ ਨਿਕਲਿਆ ਵੀਰ ਜੀ, ਬਹੁਤ ਵਧੀਆ ਨਿਕਲਿਆ।
ਹਾਂ ਬਸ ਠੀਕ ਆ, ਇਹ ਤਾਂ ਹੋਈ ਨਾ ਗੱਲ।
ਹਾਂਜੀ।
ਠੀਕ ਆ ਜੀ। ਇਹ ਦੋਸਤੋ ਥੋੜਾ ਇੱਕ ਵੀਡੀਓ ਨਾ ਪਾਉਣ ਦਾ ਕਾਰਨ ਇਹ ਵੀ ਰਹਿ ਗਿਆ, ਬਾਕੀ ਝੋਨੇ ਤੋਂ ਬਾਅਦ ਇੱਕ ਕਣਕਾਂ ਦੀ ਬਿਜਾਈ ਤੇ ਨਾਲ ਇੱਕ ਵੀਰ ਵੀਰ ਗਗਨ ਦੇ ਨਾਲ ਜੁੜੇ ਆ ਕਾਫੀ ਟਾਈਮ ਤੋਂ। ਇਹਨਾਂ ਨੇ ਕਾਫੀ ਡੰਗਰ ਕਾਫੀ ਪਸ਼ੂ ਖਰੀਦੇ ਆ, ਇੱਕ ਡੇਅਰੀ ਦੇ ਵਿੱਚ ਪਾਏ ਆ।
ਹਾਂਜੀ।
ਡੇਅਰੀ ਦਾ ਜਿਹੜਾ ਦੋਸਤੋ ਕੰਮ ਆ ਵੀਰ ਦਾ, ਸ਼ੈੱਡ ਫਾਰਮ ਆ, ਤੇ ਉਹਦੇ ਵਿੱਚ ਪਸ਼ੂ ਲੈ ਕੇ ਗਏ ਆ। ਪਸ਼ੂ ਚੰਗੇ ਨਿਕਲਦੇ ਆ। ਬਾਕੀ ਮੇਰਾ ਵੀਰ ਇੱਥੇ ਪਹਿਲ ਦੇ ਆਧਾਰ ਤੇ ਪਰਖ ਆਪਣੀ ਕਰਕੇ ਲੈ ਕੇ ਜਾਓ, ਕਿਸੇ ਨੂੰ ਮਾੜਾ ਚੰਗਾ ਬਾਅਦ ਵਿੱਚ ਕਹੋ, ਪਹਿਲਾਂ ਆਪਣੀ ਤਸੱਲੀ ਕਰੋ।
ਪਰਖ ਜੀ ਪਰਖ, ਵੇਖੋ ਪਤਾ ਕੀ ਗੱਲ ਵਾ ਸੰਧੂ ਸਾਹਿਬ, ਗੱਲ ਤੇ ਫੇਰ ਉੱਥੇ ਕੀ ਆ ਜਾਂਦੀ ਆ।
ਹਾਂ
ਇਹ ਕਿਹੜੀਆਂ ਆਪਾਂ ਕੋਈ ਘਰੇ ਇਹਨਾਂ ਦੇ ਵੀ ਸੱਚੇ ਬਣਾਏ ਤਿਆਰ ਕਰਨ ਦੇ ਆ, ਪਿੱਛੋਂ ਘਰਾਂ 'ਚੋਂ ਮਾਲ ਆਉਂਦਾ, ਘਰਾਂ 'ਚ ਗੜੀ ਆਪਾਂ ਦੇਈ ਜਾਂਦੇ।
ਬਸ ਬਸ
ਇਹ ਤੇ ਗੁਰੂ ਰਾਮਦਾਸ ਦੀ ਨਿਗਾਹ ਸਵੱਲੀ ਚਾਹੀਦੀ ਆ, ਠੀਕ ਹੈ ਨਾ।
ਬਿਲਕੁਲ
ਤੇ ਬਾਕੀ ਇਹ ਆ ਵੀ ਆਪਦੀਆਂ ਚੋ ਬਣਾ ਕੇ ਖੜੋ, ਆਪਦੀਆਂ ਤਸੱਲੀਆਂ ਕਰਕੇ, ਜਿਹੜਾ ਮੁੜ ਕੇ ਲਾਮਾ ਦੇਣਾ ਉਹ ਮਾੜਾ ਵਾ, ਠੀਕ ਹੈ ਨਾ।
ਹੂੰ ਬਿਲਕੁਲ ਵੀਰੇ, ਮਾੜਾ। ਲਓ ਦੋਸਤੋ, ਇਹ ਵੀਰ ਗਗਨ ਤੇ ਸਰਦਾਰ ਗੁਰਮੇਲ ਸਿੰਘ ਹੁਣਾਂ ਦੇ ਅੱਜ ਦੋਸਤੋ ਆਪਾਂ ਘਰ ਆਏ ਸੀਗੇ, ਪਿੰਡ ਢੋਟੀਆਂ। ਤੁਸੀਂ ਪਹੁੰਚ ਕਰਨੀ ਆ। ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਆ ਰੂਟੀਨ ਦੇ ਵਿੱਚ, ਪੰਜ ਸੱਤ ਪੰਜ ਸੱਤ ਨਗ ਜਿਹੜੇ ਆ ਮੌਜੂਦ ਹੁੰਦੇ ਆ। ਕਿਸੇ ਟਾਈਮ ਵੀ ਤੁਸੀਂ ਵਿਜ਼ਿਟ ਕਰੋਗੇ, ਕੋਈ ਪੰਜ ਚਾਰ ਨਗ ਜਿਹੜੇ ਆ ਤੁਹਾਨੂੰ ਇੱਥੇ ਮਿਲਣਗੇ ਮਿਲਣਗੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।